ਹੈਲਥ ਮਿਨਿਸਟਰ ਸੀ, ਤਾਂ ਉਸ ਵੇਲੇ ਅਸੀਂ ਇੱਕ 5 ਲੱਖ ਦੀ ਸਕੀਮ ਲੈ ਕੇ ਆਏ ਸੀ, ਸਰਬੱਤ ਸਿਹਤ ਬੀਮਾ ਯੋਜਨਾ, ਜਿਹੜੇ ਆਯੁਸ਼ਮਾਨ ਦੇ ਨਾਲ ਅਸੀਂ ਅਟੈਚ ਕੀਤੀ। ਮੇਰੀ ਟੈਨਿਓਰ 'ਚ 14,536 ਜਿਹੜੇ ਬੰਦੇ ਦੇ ਹਾਰਟ ਦੀਆਂ ਸਰਜਰੀਆਂ ਹੋਈਆਂ, ਕੋਈ 1700 ਦੇ ਕਰੀਬ ਜਿਹੜੇ ਇੰਪਲਾਂਟਸ ਜਿਹੜੇ ਚੇਂਜ ਹੋਏ, ਨੀ ਰਿਪਲੇਸਮੈਂਟ ਹੋਈ। ਔਰ ਫਿਰ ਡਾਇਲਸਿਸ, ਫਿਰ ਕੀਮੋ, ਫਿਰ ਈਵਨ ਸਾਡੇ ਜਿਹੜੇ ਹਸਪੀਟਲ ਵੀ ਸਰਕਾਰੀ ਜਿਹੜੇ ਪ੍ਰੋਸੀਜਰ ਅਸੀਂ ਖੁਦ
ਕਿ ਅਸੀਂ ਇੱਕ ਪਰਫੈਕਟ ਰੋਬੋਟਿਕ ਸਿਸਟਮ ਲੈ ਕੇ ਆਏ ਹਾਂ ਨੀ ਰਿਪਲੇਸਮੈਂਟ ਸਰਜਰੀ ਦੇ ਲਈ, ਜਿਹਦੇ ਨਾਲ ਕੱਟ ਵੀ ਛੋਟਾ ਹੈ, ਬਲੀਡਿੰਗ ਵੀ ਘੱਟ ਹੈ, ਪੇਨ ਵੀ ਘੱਟ ਹੈ। ਸੀਐਮਡੀ ਸਾਹਿਬ ਬਹੁਤ ਕਾਈਂਡ ਨੇ। ਜਦ ਵੀ ਅਸੀਂ ਉਹਨਾਂ ਨੂੰ ਕਿਸੇ ਡਿਜ਼ਰਵਿੰਗ ਬੰਦੇ ਲਈ ਰਿਕੁਐਸਟ ਕਰਦੇ ਹਾਂ, ਉਹ ਕਦੇ ਮਨਾ ਨਹੀਂ ਕਰਦੇ।
ਇੱਕ ਸਪੈਸ਼ਲ ਕੰਪੋਨੈਂਟਸ ਇਹ ਨਾਲ ਅਸੀਂ ਲਾਂਚ ਕੀਤੇ ਹੈਗੇ ਆ, American made, USDA FDA approved American knee implants ਅਸੀਂ ਲਾਂਚ ਕੀਤੇ ਆ, that is ਡਿਊਰੋਨੀਅਮ, ਉਹ ਉਹਦੇ ਨਾਲ ਅਸੀਂ ਯੂਜ਼ ਕਰਾਂਗੇ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਸਭ ਤੋਂ ਵੱਡੀ ਸਮੱਸਿਆ ਨੀ ਪ੍ਰੋਬਲਮ ਜਿਹੜੀ ਆ, ਆਲਮੋਸਟ ਕਾਮਨ ਹੋ ਗਈ ਹੈ। ਸਾਡਾ ਜਿਹੜਾ ਰਹਿਣ ਸਹਿਣ ਹੈਗਾ, ਸਾਡਾ ਫਿਜ਼ੀਕਲ ਵਰਕ ਨਾ ਹੋਣ ਕਰਕੇ ਔਰ ਵੈਕਸੀਨ ਸਿੱਟੇ ਹੋਣ ਕਰਕੇ ਜਾਂ ਜਿਹੜੇ ਸਾਡੇ ਰਸਤੇ ਨੇ ਜਾਂ ਸਾਡੇ ਵਾਕ ਕਰਦੇ ਟਰੈਕ ਨੇ ਸਾਡੇ ਕੱਚੇ ਹੋਣ ਕਰਕੇ ਹਰ ਦੂਸਰੇ ਤੀਸਰੇ ਬੰਦੇ ਦੇ ਇਹ ਪ੍ਰੋਬਲਮ ਹੋ ਰਹੀ ਹੈ। ਮੇਰੇ ਖੁਦ ਦੇ ਵੀ ਖਰਾਬ ਨੇ ਤੇ ਮੈਂ ਵੀ ਰਿਪਲੇਸ ਕਰਾਉਣੇ ਆ ਮਹੀਨੇ ਡੇਢ ਮਹੀਨੇ ਦੇ ਬਾਅਦ। ਥੋੜਾ ਸ਼ਡਿਊਲ ਬਿਜ਼ੀ ਸੀ, ਇੱਕ ਮਹੀਨਾ ਪਹਿਲਾਂ ਕਰਾਉਣੇ ਸੀ, ਹੁਣ ਮਸ਼ੀਨ ਥੋੜੀ ਨਵੀਂ ਹੈ, ਥੋੜਾ ਕਰਾਵਾਂਗੇ। ਤੇ ਆਮ ਤੌਰ ਤੇ ਕਿ ਦੇਖੋ, ਅੱਜ ਇਲਾਜ ਬਹੁਤ, ਟ੍ਰੀਟਮੈਂਟ ਬਹੁਤ ਆ ਗਏ ਨੇ, ਪ੍ਰੋਸੀਜਰ ਬਹੁਤ ਆ ਗਏ ਨੇ, ਪਰ ਸਾਡੀ ਡੇ ਬਾਈ ਡੇ ਸਾਡੀ ਜਿਹੜੀ ਪਾਕਟ ਆ, ਉਹ ਅਲਾਉ ਕਰਦੀ ਜਾ ਰਹੀ ਹੈ। ਸਾਡੇ ਸੁਸਾਇਟੀ ਆ, ਉਹਦੇ ਵਿੱਚ ਜਿਹੜੀ ਸਾਡੇ ਇੰਸ਼ੋਰੈਂਸ ਦਾ ਕਲਚਰ ਹੈ, ਉਹ ਸਾਨੂੰ ਜ਼ਰੂਰ ਪੈਦਾ ਕਰਨ ਦੀ ਲੋੜ ਹੈ। ਖਾਸ ਕਰਕੇ ਸਰਕਾਰਾਂ ਨੂੰ, ਮੈਂ ਜਦੋਂ ਹੈਲਥ ਮਿਨਿਸਟਰ ਸੀ ਤਾਂ ਉਸ ਵੇਲੇ ਅਸੀਂ ਇੱਕ 5 ਲੱਖ ਦੀ ਸਕੀਮ ਲੈ ਕੇ ਆਏ ਸੀ, ਸਰਬੱਤ ਸਿਹਤ ਬੀਮਾ ਯੋਜਨਾ, ਜਿਹੜੇ ਆਯੁਸ਼ਮਾਨ ਦੇ ਨਾਲ ਅਸੀਂ ਅਟੈਚ ਕੀਤੀ ਸੀ। ਜਦੋਂ ਗੁਰੂ ਨਾਨਕ ਪਾਤਸ਼ਾਹ ਦਾ 550ਵਾਂ ਜਨਮ ਦਿਹਾੜਾ ਸੀ, ਉਹਦੇ ਲਾਂਚ ਕੀਤੀ ਸੀ। ਮੇਰੀ ਟੈਨਿਓਰ 'ਚ 14,536 ਜਿਹੜੇ ਬੰਦੇ ਦੇ ਹਾਰਟ ਦੀਆਂ ਸਰਜਰੀਆਂ ਹੋਈਆਂ, ਕੋਈ 1700 ਦੇ ਕਰੀਬ ਜਿਹੜੇ ਇੰਪਲਾਂਟਸ ਜਿਹੜੇ ਚੇਂਜ ਹੋਏ, ਨੀ ਰਿਪਲੇਸਮੈਂਟ ਹੋਈ। ਔਰ ਫਿਰ ਡਾਇਲਸਿਸ, ਫਿਰ ਕੀਮੋ, ਫਿਰ ਈਵਨ ਸਾਡੇ ਜਿਹੜੇ ਹਸਪੀਟਲ ਵੀ ਸਰਕਾਰੀ ਜਿਹੜੇ ਪ੍ਰੋਸੀਜਰ ਅਸੀਂ ਖੁਦ ਰਿਜ਼ਰਵ ਰੱਖੇ ਹੋਏ ਸੀ, ਉਹਨਾਂ ਕਰਕੇ ਸਾਡੇ ਹਸਪੀਟਲ ਦੀ ਜਿਹੜੀ ਸਿਹਤ ਕਾਫੀ ਠੀਕ ਹੋ ਗਈ ਸੀ। ਕਿਉਂ ਅਸੀਂ ਜਿਹੜੇ ਇੱਥੇ ਡਿਲੀਵਰੀਆਂ ਹੋਰ ਪ੍ਰੋਸੀਜਰ ਹੁੰਦੇ ਸੀ, ਉਹ ਫ੍ਰੀ ਹੁੰਦੇ ਨੇ ਆਮ ਤੌਰ ਤੇ ਸਰਕਾਰੀ ਹਸਪੀਟਲ ਦੇ ਵਿੱਚ। ਅਸੀਂ ਉਹਨਾਂ ਦੇ ਕਲੇਮ ਆਪਣਾ ਕਲੇਮ ਕਰਦੇ ਸੀਗੇ ਇੰਸ਼ੋਰੈਂਸ ਕੰਪਨੀ ਤੋਂ।
ਉਹ ਜਿਹੜਾ ਕਲਚਰ ਸੀ, ਬਹੁਤ ਮੈਨੂੰ ਚੰਗਾ ਲੱਗਿਆ। ਪਰ ਹੁਣ ਸਰਕਾਰ ਨੇ ਸ਼ਾਇਦ ਕੀਤਾ, ਹੁਣ ਵੀ ਹੈਗਾ ਹੈ ਕਿ ਅਸੀਂ 10 ਲੱਖ ਦਾ ਕਰਤਾ ਜਾਂ 12 ਲੱਖ ਦਾ ਕਰਤਾ, ਜਿੰਨੀ ਦੇਰ ਉਹਦੀ ਇੰਪਲੀਮੈਂਟੇਸ਼ਨ ਪ੍ਰੋਪਰ ਨਹੀਂ ਹੁੰਦੀ, ਉਹਦਾ ਕੋਈ ਉਹਦਾ ਜ਼ਿਆਦਾ ਲਾਭ ਨਹੀਂ ਹੈ। ਜਦੋਂ ਤੁਸੀਂ ਜਿਹੜੀ ਕੋਈ ਕੰਪਨੀ ਹਾਇਰ ਕਰਦੇ ਲੋਕਾਂ ਦੇ, ਹੁਣ ਮੈਂ ਦੇਖਿਆ ਕਿ ਪਿੱਛੇ ਜਿਹੇ ਬਹੁਤ ਸਾਰੇ ਜਿਹੜੇ ਪ੍ਰਾਈਵੇਟ ਹਸਪੀਟਲ ਸੀ, ਮੇਰੇ ਕੋਲੇ ਉਹ ਆਏ ਕਿ ਸਾਡੇ ਬੜੇ ਪੈਸੇ ਫਸ ਗਏ ਜੀ, ਤੁਹਾਡੇ ਵੇਲੇ ਬੜਾ ਅੱਛਾ ਕੰਮ ਟਾਈਮ ਸੀ। ਮੈਂ ਕਿਹਾ ਜੀ, ਹਰ ਸਰਕਾਰ ਦਾ ਆਪਣਾ ਆਪਣਾ ਕਲਚਰ ਹੁੰਦਾ ਹੈ। ਪਰ ਇੱਕ ਹੋਰ ਵੀ ਬੜੀ ਵੱਡੀ ਗੱਲ ਸੀ, ਜਦੋਂ ਅਸੀਂ ਲਾਂਚ ਕੀਤੀ ਤਾਂ ਕੁਝ ਹਸਪੀਟਲਾਂ ਨੇ ਵੀ ਬੜਾ ਨਜਾਇਜ਼ ਕੰਮ ਕਰਨਾ ਸ਼ੁਰੂ ਕਰਤਾ ਸੀ। ਜੇ ਚਾਰ ਪੰਜ ਹਸਪੀਟਲ ਬਲੈਕਲਿਸਟ ਵੀ ਕੀਤੇ ਸੀ, ਜਿਨ੍ਹਾਂ ਨੇ ਫਰਜ਼ੀ ਨੀ ਰਿਪਲੇਸਮੈਂਟ ਕੀਤੀ ਸੀ। ਤੇ ਅੱਜ ਤੁਸੀਂ ਕੰਮ ਸਟਾਰਟ ਕੀਤਾ, ਪਰ ਤੁਹਾਨੂੰ ਪਰਮਾਤਮਾ ਕਰੇ ਕਿ ਇਹ ਹਸਪੀਟਲ ਹੋਰ ਤਰੱਕੀ ਕਰੇ। ਪਰ ਕੁਝ ਜਿਹੜੇ ਲੋੜਵੰਦ ਲੋਕ ਹੈ, ਜਿਵੇਂ EWS section ਹੈ, ਉਹਦੇ ਵਾਸਤੇ ਥੋੜਾ ਬਹੁਤਾ ਤੁਸੀਂ ਆਪਣੇ ਹਸਪੀਟਲ ਦੇ ਵਿੱਚ ਕੋਟਾ ਜ਼ਰੂਰ ਰੱਖੋ ਕਿ ਜੋ ਮੇਰੇ ਦਾ ਮੈਨੂੰ ਪੈਸਾ ਦਿੱਕਤ ਹੋਈ ਵੀ ਹੈ ਵੀ ਪੈਸੇ ਇਕੱਠੇ ਕਰ ਮੇਰੇ ਨੀ ਰਿਪਲੇਸ ਕਰਾਉਣੇ ਆ, ਤੇ ਇਹ ਚੀਜ਼ਾਂ ਉਹਨਾਂ ਵਾਸਤੇ ਜ਼ਰੂਰ ਰੱਖੋ, ਉਹਨਾਂ ਬੰਦਿਆਂ ਵਾਸਤੇ ਕਿ ਅਸੀਂ ਯਾਰ 5-4 ਹਫ਼ਤੇ ਸਾਲ ਦੇ ਵਿੱਚ ਫ੍ਰੀ ਵੀ ਕਰ ਦਾਂਗੇ ਪ੍ਰੋਸੀਜਰ, ਤਾਂ ਉਹ ਕੋਈ ਹਸਪੀਟਲ ਬੋਝ ਨਹੀਂ ਪੈਣਾ ਚਾਹੀਦਾ। ਇਹ ਜ਼ਰੂਰ ਤੁਹਾਡੇ ਬੁੱਕਸ ਵਿੱਚ ਨੋਟ ਹੋਣਾ ਚਾਹੀਦਾ ਹੈ।
ਜੋ ਦੱਸਿਆ ਕਰੋਨਾ ਬਾਰੇ, ਮੈਨੂੰ ਪਰਸਨਲੀ ਇਹ ਪਤਾ ਹੈ, ਮੇਰੀ ਵਾਈਫ ਕਰੋਨਾ ਦੀ ਡਿਸਟ੍ਰਿਕਟ ਕੋਆਰਡੀਨੇਟਰ ਹੁੰਦੀ ਸੀ ਉਸ ਟਾਈਮ 'ਚ ਪੰਚਕੂਲੇ। ਤਾਂ ਇੱਕ ਦਿਨ ਕੀ ਹੋਇਆ, ਸਾਡੇ ਤਿੰਨ ਮੇਨ ਹਸਪੀਟਲ ਸੀ, ਆਕਸੀਜਨ ਦੀ ਜਿਸ ਵੇਲੇ ਸੈਕਿੰਡ ਵੇਵ ਵੇਲੇ ਕਮੀ ਹੋਈ, ਅਰਾਊਂਡ 300 ਦੇ ਕਰੀਬ ਪੇਸ਼ੈਂਟਸ ਪੰਚਕੂਲਾ ਦੇ ਵਿੱਚ ਸੀ, ਤਿੰਨੇ ਵੱਡੇ ਹਸਪਤਾਲਾਂ 'ਚ, ਤੇ ਆਕਸੀਜਨ ਹੋ ਗਈ ਖਤਮ, ਜਿਹੜੀ ਬੈਕ ਐਂਡ ਤੋਂ ਮਿਲੀ ਨਹੀਂ। ਇਹ ਹੋ ਗਿਆ ਕਿ 2 ਘੰਟੇ ਦਾ ਸਟਾਕ ਹੈਗਾ ਤੇ ਡੀਸੀ ਤੇ ਮੈਡਮ ਇਹ ਕੋਆਰਡੀਨੇਟ ਕਰ ਰਹੇ, ਕਹਿੰਦੇ ਵੀ ਆਹ ਤਾਂ ਬੰਦੇ ਮਰਨਗੇ ਅੱਜ, ਇਹ ਕੁਝ ਨਹੀਂ ਹੋ ਸਕਦਾ। ਤੇ ਉਸ ਵੇਲੇ ਦੇ ਸ਼ਾਇਦ ਹੈਲਥ ਸੈਕਟਰੀ ਸੀ ਬਿੰਨੀ ਮਹਾਜਨ, ਉਹਨਾਂ ਦਾ
ਤੇ ਉਹ ਓਵਰਆਲ ਚੇਅਰਮੈਨ ਸੀ ਤੇ ਅਨੁਰਾਗ ਅਗਰਵਾਲ ਮੇਰਾ ਹੈਲਥ ਸੈਕਟਰੀ।
ਜੀ, ਉਹਨਾਂ ਨੂੰ ਕੰਟੈਕਟ ਕਰਿਆ and they were kind enough, ਰਾਜਪੁਰੇ ਤੋਂ ਚੁਕਵਾਈ ਆਕਸੀਜਨ ਤੇ ਸਾਰੇ ਹਸਪਤਾਲਾਂ ਨੂੰ ਸਪਲਾਈ ਕੀਤੀ ਤੇ we could save 300 people, that is on record. ਤੇ ਜਿਹੜੀ ਤੁਸੀਂ ਗੱਲ ਕਹੀ ਹੈ ਨਾ, ਮੇਰੇ ਤੋਂ ਰੁਕਿਆ ਨਹੀਂ ਗਿਆ। ਮੈਂ ਕਿਹਾ ਮੈਂ ਜਾ ਕੇ ਸਾਰਿਆਂ ਨਾਲ ਸ਼ੇਅਰ ਕਰਦਾ ਕਿ ਕਈ ਵਾਰ ਅਸੀਂ ਸੋਚ ਲੈਂਦੇ ਕਿ ਪੋਲੀਟੀਸ਼ੀਅਨ ਗੱਲਾਂ ਕਰਦੇ ਆ, ਪਰ ਨਹੀਂ, it's a fact what you said. Thank you very much, sir. ਬੜਾ ਸ਼ੁਭ ਦਿਨ ਹੈ ਅੱਜ ਸਾਡੇ ਲਈ, ਸਾਰੇ ਏਰੀਏ ਲਈ, ਕਿ ਅਸੀਂ ਇੱਕ ਪਰਫੈਕਟ ਰੋਬੋਟਿਕ ਸਿਸਟਮ ਲੈ ਕੇ ਆਏ ਹਾਂ ਨੀ ਰਿਪਲੇਸਮੈਂਟ ਸਰਜਰੀ ਦੇ ਲਈ, ਜਿਹਦੇ ਨਾਲ ਕੱਟ ਵੀ ਛੋਟਾ ਹੈ, ਬਲੀਡਿੰਗ ਵੀ ਘੱਟ ਹੈ, ਪੇਨ ਵੀ ਘੱਟ ਹੈ ਔਰ ਅਸੀਂ ਇਹਨੂੰ ਬੜੇ ਇਕਨੋਮਿਕ ਵੇ ਦੇ ਨਾਲ ਲੈ ਕੇ ਆਏ ਹਾਂ। ਦੂਜੀ ਮੈਂ ਤੁਹਾਡੇ ਮਾਧਿਅਮ ਨਾਲ ਇੱਕ ਗੱਲ ਦੱਸਣੀ ਹੈ ਕਿ ਅੱਜ ਸਾਡੇ ਕੋਲੇ ਅਮਰੀਕਨ ਗੋਲਡ ਨੀ ਇੰਪਲਾਂਟਸ ਹੈਗੇ ਨੇ, ਜਿਨ੍ਹਾਂ ਦੀ ਲਾਈਫ 30 ਤੋਂ 40 ਸਾਲ ਹੈ।
ਲਾਈਕ ਆਪਾਂ ਕਹਿ ਸਕਦੇ ਹਾਂ ਕਿ ਇਹ ਲਾਈਫ 'ਚ ਇੱਕੇ ਵਾਰ ਸਰਜਰੀ ਹੈ। ਜਿੱਦਾਂ ਟ੍ਰੈਡੀਸ਼ਨਲ ਇੰਪਲਾਂਟਸ ਨੇ, 15-20 ਸਾਲ ਤੋਂ ਬਾਅਦ ਉਹ ਲੂਜ਼ ਹੋ ਜਾਂਦੇ ਆ ਜਾਂ ਘਸ ਜਾਂਦੇ ਆ। ਇਹਨਾਂ ਦੀ ਲਾਈਫ 30 ਤੋਂ 40 ਸਾਲ ਹੈ ਐਂਡ ਅਮੂਮਨ ਆਪਾਂ ਦੇਖਦੇ 50-60 ਤੋਂ ਪਹਿਲੇ ਤਾਂ ਲੋੜ ਹੀ ਨਹੀਂ ਹੁੰਦੀ। ਤਾਂ ਜੇ 40 ਸਾਲ ਆਪਾਂ ਨੂੰ ਪੇਨ ਫ੍ਰੀ ਮਿਲ ਗਏ ਤਾਂ that's the end of the thing, ਕਿ ਆਪਾਂ ਨੂੰ ਇੱਕ ਵਾਰ ਸਰਜਰੀ ਕੀਤੀ ਤੇ ਦੁਬਾਰਾ ਉਹਦੇ ਬਾਰੇ ਸੋਚਣ ਦੀ ਲੋੜ ਨਹੀਂ ਹੈ। ਫੁੱਲੀ ਆਟੋਨੋਮਸ ਸਿਸਟਮ ਹੈ ਐਂਡ ਬਹੁਤ ਪ੍ਰੋਮਿਸਿੰਗ ਰਿਜ਼ਲਟਸ ਇਹਦੇ ਹੁਣ ਤੱਕ ਹੈਗੇ ਨੇ। ਐਂਡ ਹੁਣ ਅਸੀਂ ਯੂਜ਼ ਕਰਾਂਗੇ ਖੁਦ ਤੇ ਸਾਨੂੰ ਪਤਾ ਲੱਗੇਗਾ ਕਿ ਯੈਸ, ਕੀ ਐਕਚੁਅਲ ਚ ਇਹਦਾ ਆਊਟਕਮ ਆਂਦਾ ਹੈ। ਪਰ ਅਸੀਂ ਬੜੇ ਹੋਪਫੁਲ ਆ ਇਹਨੂੰ ਲੈ ਕੇ। ਮੈਂ ਇਹ ਗੱਲ as chairman, joint replacement surgery, ਸ਼ੈਲਬੀ hospital Mohali, ਤੁਹਾਡੇ ਨਾਲ ਸ਼ੇਅਰ ਕਰ ਰਿਹਾ।
ਸਰ, ਜਿੱਦਾਂ ਕਿ ਖਰਚਾ ਬਹੁਤ ਆਉਂਦਾ ਹੈ ਇਹਦੇ 'ਚ, ਆਪਰੇਸ਼ਨ 'ਚ, ਕਿ ਇਕਨੋਮਿਕਸ ਜਿਹੜੇ ਵੀਕਰ ਹੈਗੇ ਉਹਨਾਂ ਵਾਸਤੇ ਵੀ ਕੋਈ ਤੁਸੀਂ ਕੋਈ ਇੱਦਾਂ ਦਾ ਅੱਗੇ ਕੁਝ ਲੈ ਕੇ ਆਓਗੇ?
ਸਾਡੇ ਸੀਐਮਡੀ ਸਾਹਿਬ ਬਹੁਤ ਕਾਈਂਡ ਨੇ। ਜਦ ਵੀ ਅਸੀਂ ਉਹਨਾਂ ਨੂੰ ਕਿਸੇ ਡਿਜ਼ਰਵਿੰਗ ਬੰਦੇ ਲਈ ਰਿਕੁਐਸਟ ਕਰਦੇ ਆ, ਉਹ ਕਦੇ ਮਨਾ ਨਹੀਂ ਕਰਦੇ। ਉਹ ਕਹਿੰਦੇ ਆ ਕਿ ਵੀ ਜਿਹੜਾ ਸਾਡੇ ਕੋਲੇ ਆਇਆ ਹੈ, ਉਹ ਬਗੈਰ ਇਲਾਜ ਕਰੇ ਨਾ ਜਾਏ, ਬਸ ਜਿੱਦਾਂ ਮਰਜ਼ੀ ਉਹਨੂੰ ਕੰਪਨਸੇਟ ਕਰਨ। ਸਾਡਾ ਟਰਸਟ ਹੈਗਾ ਗਰੁੱਪ ਦਾ, ਤਾਂ ਉਹ ਉਥੋਂ ਕੰਪਨਸੇਟ ਕਰ ਦਿੰਦੇ ਆ, ਜਿੱਦਾਂ ਵੀ ਕਰਦੇ ਆ। ਮੈਨੂੰ ਇੱਥੇ 1.5 ਸਾਲ ਦੇ ਕਰੀਬ ਹੋ ਗਿਆ ਆਏ ਨੂੰ ਤੇ ਇੱਕ ਵੀ ਪੇਸ਼ੈਂਟ ਇਸ ਦੌਰਾਨ ਚ ਇਹੋ ਜਿਹਾ ਨਹੀਂ ਜਿਹੜਾ ਪੈਸੇ ਨਾ ਹੋਣ ਕਰਕੇ ਜਿਹਨੂੰ ਵਾਪਸ ਜਾਣਾ ਪਿਆ ਹੋਏ। ਅਸੀਂ ਉਹਨੂੰ ਕਰਕੇ ਭੇਜਦੇ ਹਾਂ।
ਸਰ, ਮੋਹਾਲੀ ਦੇ ਵਾਸਤੇ ਕੋਈ ਹੋਰ ਸਪੈਸ਼ਲ ਕੋਈ ਤੁਹਾਡਾ ਮੈਸੇਜ ਹੋਏ ਕਿ ਵੀ ਕਿਵੇਂ ਕਿਆ ਕਰਨਾ ਚਾਹੀਦਾ?
ਮੈਂ ਤਾਂ ਮੋਹਾਲੀ ਨਹੀਂ, ਸਾਰੇ ਪੰਜਾਬ ਦੇ ਲੋਕਾਂ ਨੂੰ, ਈਵਨ ਐਡਜੋਇਨਿੰਗ ਪੰਚਕੂਲਾ, ਹਰਿਆਣਾ ਦੇ ਡਿਸਟ੍ਰਿਕਟਸ ਨਾਲ ਪੈਂਦੇ ਨੇ, ਹਿਮਾਚਲ ਹੈ, ਸਾਰਿਆਂ ਨੂੰ ਇਹ ਕਹਿਣਾ ਚਾਹੂੰਗਾ ਕਿ ਸਾਡੇ ਕੋਲੇ ਲੇਟੈਸਟ ਰੋਬੋਟਿਕ ਸਿਸਟਮ ਹੈਗਾ ਹੈ। ਇਸ ਫੈਸਿਲਿਟੀ ਦਾ ਫਾਇਦਾ ਉਠਾਓ ਔਰ ਟਰਾਈ ਸਿਟੀ ਖਾਸ ਕਰਕੇ, ਕਿਉਂਕਿ ਇਹ ਟਰਾਈ ਸਿਟੀ ਦਾ ਕੋਈ ਵਾਲ ਵੀ ਹੈ ਨਹੀਂ ਆਪਸ 'ਚ। ਜੇ ਆਪਾਂ ਚੰਡੀਗੜ੍ਹ, ਪੰਚਕੂਲੇ, ਮੋਹਾਲੀ ਦੀ ਗੱਲ ਕਰੀਏ ਤਾਂ ਤੇ ਸਿੰਗਲ ਸਿਟੀ ਹੈ। ਤਾਂ ਇਹ ਸਾਰੇ ਏਰੀਏ ਦੇ ਲਈ ਇੱਕ ਬਹੁਤ ਅੱਛੀ ਫੈਸਿਲਿਟੀ ਅਸੀਂ ਲੈ ਕੇ ਆਏ ਹਾਂ, ਉਹਦਾ ਲਾਭ ਉਠਾਉਣ ਤੇ ਅਸੀਂ ਰੱਬ ਨੂੰ ਇਹੀ ਪ੍ਰੇ ਕਰਦੇ ਹਾਂ ਵੀ ਸਾਡੇ ਹੱਥ 'ਚ ਸ਼ਫਾ ਦੇਈ ਰੱਖੀ ਤੇ ਅਸੀਂ ਬੈਸਟ ਰਿਜ਼ਲਟਸ ਦੇ ਪਾਈਏ ਸੁਸਾਇਟੀ ਨੂੰ।
ਅੱਜ ਅਸੀਂ ਸ਼ੈਲਬੀ ਦੇ ਵਿੱਚ ਇਸ ਰੀਜਨ ਦਾ ਮੋਸਟ ਐਡਵਾਂਸਡ ਕਿਊਬਿਸ ਰੋਬੋਟ ਲਾਂਚ ਕੀਤਾ ਹੈ। ਸੋ ਇਸ ਰੋਬੋਟ ਦੀ ਕੀ ਬਿਊਟੀ ਹੈ ਕਿ ਜਦੋਂ ਅਸੀਂ ਕੱਟਸ ਲਾਉਂਦੇ ਹਾਂ, ਮਾਈਲਿੰਗ ਕਰਦੇ ਹਾਂ, ਇਹ 6 ਐਕਸਿਸ ਦੇ ਵਿੱਚ ਇਹ ਕੱਟ ਲਾਉਣ ਸਮਰੱਥਾ ਰੱਖਦਾ ਹੈ। ਤੇ ਇਹਦੇ ਨਾਲ ਕੀ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਬਹੁਤ ਹੀ ਸਬ ਮਿਲੀਮੀਟਰਿਕ ਐਕੂਰੇਸੀ ਦੇ ਨਾਲ ਜਿਹੜੀ ਨੀ ਦੀ ਕੱਟਸ ਲੱਗਣਗੇ। ਜੋ ਨੈਚੁਰਲ ਨੀ ਦੀ ਅਨਾਟਮੀ ਹੈ, ਉਹ ਟੋਟਲੀ ਹਰ ਪੇਸ਼ੈਂਟ ਦੀ ਅਲੱਗ ਹੁੰਦੀ ਹੈ, ਉਹ ਸਾਰੀ ਇਹਦੇ ਨਾਲ ਅਸੀਂ ਰਿਸਟੋਰ ਕਰ ਪਾਵਾਂਗੇ, ਜਿਹਦੇ ਨਾਲ ਜੋ ਆਊਟਕਮ ਹੈਗੇ ਆ, ਪੇਸ਼ੈਂਟ ਰਿਕਵਰੀ ਹੈ, ਉਹ ਬਹੁਤ ਫਾਸਟ ਹੋਏਗੀ। ਸੋ ਇਹ ਕਹਿਣਾ ਗਲਤ ਨਹੀਂ ਹੋਏਗਾ ਕਿ ਪੇਸ਼ੈਂਟਸ 2 ਤੋਂ 3 ਹਫ਼ਤੇ ਬਾਅਦ ਜੋ ਆਪਣਾ normal day to day activities, ਉਹ ਸਾਰਾ ਕੁਝ ਆਪਣਾ ਕਰ ਸਕਣਗੇ ਤੇ ਉਹਨਾਂ ਦੇ ਜੋ ਨੀ ਦੀ ਮੂਵਮੈਂਟ ਹੈਗੀ ਆ, ਉਹ ਨੈਚੁਰਲੀ ਰਿਸਟੋਰ ਹੋਏਗੀ। ਤੇ ਪੇਨ ਫ੍ਰੀ ਨੈਚੁਰਲ ਮੂਵਮੈਂਟ ਦੇਣ ਲਈ ਇਹ ਰੋਬੋਟ ਦੇ ਨਾਲ ਸਾਨੂੰ ਬਹੁਤ ਹੈਲਪ ਮਿਲੇਗੀ।
ਰਿਕਵਰੀ ਵਾਸਤੇ ਕਿੰਨਾ ਟਾਈਮ ਲੱਗੇਗਾ?
ਇਹ ਰਿਕਵਰੀ ਦੇ ਨਾਲ ਮੈਂ ਤੁਹਾਨੂੰ ਦੱਸਿਆ ਕਿ ਜਿਹੜੇ ਪਹਿਲੇ ਜਿਵੇਂ 5-7 ਦਿਨ ਹੈਗਾ ਅਸੀਂ ਵਾਕਰ ਯੂਜ਼ ਕਰਦੇ ਹਾਂ, ਉਹ ਤੋਂ 5-7 ਦਿਨ ਬਾਅਦ ਥੋੜਾ ਸਟਿਕ ਯੂਜ਼ ਕਰਾਂਗੇ। 3 ਤੋਂ 4 ਹਫ਼ਤੇ ਦੇ ਵਿੱਚ ਪੇਸ਼ੈਂਟ ਆਪਣਾ ਨਾਰਮਲ ਡੇ ਟੂ ਡੇ ਸਾਰੀ ਐਕਟੀਵਿਟੀ ਆਪਣੀ ਕਰ ਸਕਦੇ ਹੈ। ਸੋ ਇਹ ਕਹਿਣਾ ਗਲਤ ਨਹੀਂ ਹੋਏਗਾ ਕਿ 3 ਤੋਂ 4 ਹਫ਼ਤੇ ਦੇ ਵਿੱਚ ਪੂਰੀ ਰਿਕਵਰੀ ਸੰਭਵ ਹੈ।
ਨਾਰਮਲ ਰਿਪਲੇਸਮੈਂਟ ਔਰ ਰੋਬੋਟਿਕ ਰਿਪਲੇਸਮੈਂਟ 'ਚ ਫਾਈਨੈਂਸ਼ੀਅਲ ਕਿੰਨਾ ਕੁ ਫਰਕ ਹੋਏਗਾ ਜੀ?
ਵੈਸੇ ਦੇਖੋ, ਜੋ ਅਸੀਂ ਸਿਸਟਮ ਲੈ ਕੇ ਆਏ ਹਾਂ, ਸ਼ੈਲਬੀ, ਜੋ ਸ਼ੈਲਬੀ ਗਰੁੱਪ ਸਾਡਾ ਹੈਗਾ, ਸ਼ੈਲਬੀ ਗਰੁੱਪ ਦੇ ਪੈਨ ਇੰਡੀਆ ਸਾਡੇ 16 17 ਹਸਪੀਟਲ ਹੈ। ਸੋ ਇੱਕ ਚੈਰੀਟੇਬਲ ਟਰਸਟ ਵੀ ਹੈਗਾ, ਕੁਝ ਕੁਝ ਖਰਚਾ ਉਸ ਦਾ ਉਹ ਜਿਹੜਾ ਹੈਗਾ ਬੀਅਰ ਕਰੇਗਾ। ਸੋ ਕਾਸਟ ਦਾ ਬਹੁਤ ਜ਼ਿਆਦਾ ਫਰਕ ਨਹੀਂ ਹੋਏਗਾ। ਅਗਰ ਆਪਾਂ ਦੇਖਿਆ ਜਾਵੇ ਤਾਂ 50 60,000 ਪਰ ਨੀ ਜਿਹੜਾ ਹੈਗਾ, ਇਹਦੇ ਨਾਲ ਕਾਸਟ ਦਾ ਫਰਕ ਪਏਗਾ। ਬਾਕੀ ਜਿਹੜੇ ਪੇਸ਼ੈਂਟਸ ਨੂੰ ਕੋਈ ਲੋੜ ਹੈਗੀ ਹੈ, ਉਹਦੇ ਲਈ ਅਸੀਂ ਸਾਡੇ ਸੀਐਮਡੀ ਡਾਕਟਰ ਵਿਕਰਮ ਸ਼ਾਹ ਸਰ ਹੈਗੇ ਆ, ਉਹ ਬੜੇ ਹੀ ਇਸ ਗੱਲ ਨੂੰ ਧਿਆਨ ਰੱਖਦੇ ਆ। ਉਹਨਾਂ ਨੂੰ ਆਪਾਂ ਸਪੈਸ਼ਲ ਰਿਕੁਐਸਟ ਕਰਕੇ ਆਪਾਂ ਦੇਖਾਂਗੇ, ਅਗਰ ਕੋਈ ਆਪਾਂ ਉਸ ਬੇਸ ਤੇ ਕੋਈ ਚੈਰਿਟੀ ਜਾਂ ਕੋਈ ਹੋਰ ਉਸ ਐਂਗਲ ਤੇ ਆਪਾਂ ਸੋਚ ਸਕੀਏ, ਉਹ ਵੀ ਆਪਾਂ ਅੱਗੇ ਗੱਲ ਕਰਾਂਗੇ।
ਸਰ, ਇਹਦੇ ਨਾਲ ਵੀ ਉਹੀ ਕੰਪੋਨੈਂਟ ਪਾਏ ਜਾਣਗੇ ਜਿਹੜਾ ਇੱਕ ਆਮ ਡਾਕਟਰ ਆਪਰੇਸ਼ਨ ਟਾਈਮ ਪਾਇਆ ਆਪਾਂ ਨੂੰ?
ਨਹੀਂ, ਇਹ ਇੱਕ ਸਪੈਸ਼ਲ ਕੰਪੋਨੈਂਟਸ ਇਹ ਨਾਲ ਅਸੀਂ ਲਾਂਚ ਕੀਤੇ ਹੈਗੇ ਆ। American made, USDA FDA approved American knee implants ਅਸੀਂ ਲਾਂਚ ਕੀਤੇ ਹੈ, that is ਡਿਊਰੋਨੀਅਮ। ਉਹ ਉਹਦੇ ਨਾਲ ਅਸੀਂ ਯੂਜ਼ ਕਰਾਂਗੇ। ਜਿਹੜੇ ਇੰਪਲਾਂਟਸ ਹੈਗੇ ਆ, ਉਹਨਾਂ ਦੀ ਜਿਹੜੀ ਲਾਈਫ ਹੈਗੀ ਹੈ, ਲੌਂਗੇਵਿਟੀ ਹੈਗੀ, ਅਗਰ ਨਾਰਮਲ ਇੰਪਲਾਂਟਸ ਦੀ ਲਾਈਫ 15-20 ਸਾਲ ਹੈ, ਉਹ ਇੰਪਲਾਂਟਸ ਦੀ ਲਾਈਫ 30 ਤੋਂ 40 ਸਾਲ ਹੈ। ਇਹ ਕਹਿਣਾ ਗਲਤ ਨਹੀਂ ਹੋਏਗਾ, it will be one time surgery ਕਿ ਅਗਰ ਆਪਾਂ ਇੱਕ ਵਾਰ ਨੀ ਦੀ ਸਰਜਰੀ ਕਰ ਦਿੱਤੀ ਤਾਂ ਮੁੜ ਕੇ ਦੁਬਾਰਾ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ ਪਏਗੀ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।